ਲੋ ਵੀ ਮਿੱਤਰੋ, ਅੱਜ ਆਪਾਂ ਵੱਢ ਰਹੇ ਹਾਂ pr ਇੱਕ ਸੌ ਚੌਦਾਂ। ਵੇਖਦੇ ਇਹਦਾ ਨਿਕਾਲ ਕਿਵੇਂ ਰਹਿੰਦਾ। ਇਹ ਲਾਈ ਸੀ ਜੁਲਾਈ ਦੇ, ਕੋਈ ਛੋਟਾ ਪੇਡਾ ਨਹੀਂ, ਕੋਈ ਵੱਡਾ ਪੇਡਾ ਨਹੀਂ, ਨਾ ਕੋਈ ਬਿਮਾਰੀ ਨਾ ਕੁਝ, ਜਮਾਂ ਸਾਫ਼ ਜੀਰੀ ਪਈ ਹੈ। ਤੁਹਾਨੂੰ ਦਿਖਾਵਾਂ, ਪਿੱਛੇ ਟੈਂਕ ਪੈ ਗਿਆ ਇੱਕ ਕਾਲਾ ਦਾਣਾ ਨਾ ਕੋਈ ਕੁਝ, ਜਮਾਂ ਸਾਫ਼ ਪਈ ਆ, ਕੁਆਲਿਟੀ ਇੱਕ ਨੰਬਰ ਹੈ। ਤੇ ਬਾਈ ਅੱਜ ਭਰ ਜਾਣੀ ਆਪਣੀਆਂ ਦੋ ਟਰਾਲੀਆਂ, ਇੱਕ ਉਹ ਖੜੀ ਆ ਤੇ ਇੱਕ ਆ ਆ ਫੋਰਡ ਪਿੱਛੇ ਜੋੜ ਲਿਆ ਆਪਾਂ ਨੇ। ਤੇ ਨਾਲੇ ਬਾਈ ਮੈਂ ਸਲੈਂਸਰ ਚੇਂਜ ਕਰਤਾ, ਮੈਂ ਕਿਹਾ ਚਲੋ ਸਲੈਂਸਰ ਚੇਂਜ ਕਰ ਦਈਏ ਚਲੋ। ਬਾਕੀ ਬਾਈ ਕੰਬਾਈਨ ਚੱਲ ਰਹੀ ਹੈ। ਨਿਕਾਲ ਤਾਂ ਬਾਈ ਚਲੋ ਐਤਕੀ ਸਾਰਿਆਂ ਦਾ ਇਹੋ ਜਿਹਾ ਹੀ ਰਿਹਾ। ਬਾਕੀ ਬਾਈ ਚੌਦਾਂ ਆਪਣੀ ਜਿਹੜੀ ਪਿੱਛੇ ਕੱਢੀ ਸੀ ਉਹ ਗਈ ਹੈ ਸਰਕਾਰੀ ਰੇਟ। ਨਜ਼ਾਰਾ ਲਿਆਤਾ ਚੌਦਾਂ ਨੇ ਦਾ, ਨਾਲੇ ਆ ਵੀ ਚੌਦਾਂ ਹੀ ਹੈ। ਬਾਕੀ ਬਾਈ ਫੋਰਡ ਇੱਧਰ ਬਾਈ ਸੁਪਰ ਸੀਡਰ ਦੀ ਸਫਾਈ ਚੈੱਕ ਕਰੋ। ਲੈ ਵੀ ਮਿੱਤਰਾ, ਦੂਜਾ ਟੈਂਕ ਪੈ ਗਿਆ। ਫਿਰ ਫੋਰਡ ਦੀ ਓਰੀਜਨਲ ਸਾਊਂਡ। ਫੋਰਡ ਛੱਤੀ ਸੌ ਕਹਿੰਦੇ ਨੇ। ਟੈਂਕ ਭਰ ਗਿਆ ਮਿੱਤਰੋ, ਤੀਜਾ ਟੈਂਕ ਪੈ ਰਿਹਾ।
ਲੋ ਜੀ, ਇਹ ਟਰਾਲੀ 'ਚ, ਕਿਉਂਕਿ ਯਾਰ ਜੇ ਦੋ ਤਿੰਨ ਟੈਂਕ ਬਚਦੇ ਦਿਖੇ ਫਿਰ ਇਹਦੇ 'ਚ ਪਵਾ ਦਾਂਗੇ। ਬੋਲਣੇ ਵਾਲਾ ਹੋਰਨ ਉਹ ਚੱਲ ਰਹੀ ਕੰਪਾਈਨ, ਉਹ ਵੇਖੋ। ਭਾਈ ਗਿੱਲਾ ਪਿਆ ਖੇਤ। ਸਵਾਦ ਆਊਗਾ ਜੇ ਬਣ ਜੇ ਗੱਲ, ਅੰਦਰ ਵਾੜਾਂਗੇ ਟਰਾਲੀ ਨੂੰ। ਅਰੇ ਸਿੱਧੀ ਨਹੀਂ ਲੈਦਾ। ਵਿੱਚ ਜੀ ਸੋਕਾ ਆਇਆ ਬਾਈ।